ਤੇ بار بار ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ ਚ ਲਿਆ ਦਿਆਂ ਅਸੀਂ ਸਨਿਚਰ ਮਾਰਨ ਨੂੰ ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ ਵਕੀਲ ਸਾਹਿਬਾਨ ਤੇ ਜਿਹੜੇ ਜੱਜ ਸਾਹਿਬਾਨ ਸਾਡੇ ਕੋਲ ਸਬੰਧਤ ਆ ਉਹ ਰਾਇਮਾਂ ਵੀ ਭੇਜ ਦਿੰਦੇ ਆ ਉਹਨਾਂ ਦੀ ਚੰਡੀਗੜ੍ਹ ਸਾਹਿਬ ਆਫਿਸ ਦੇ ਵਿੱਚ ਇੱਕ ਪਾਵਲਕ ਅਪੀਨੀਅਨ ਲਈ ਮੀਟਿੰਗ ਵੀ ਕੀਤੀ ਜਾਊਗੀ ਤਾਂ ਕਿ ਭਾਈ ਰਾਜਵਾਨਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਪ੍ਰਿੰਦਨ ਵੀ ਦੇਵੇ। ਛੋ ਥੋੜਾ ਜਿਹਾ ਮੈਂ ਉਹਦਾ BRIEF ਤੁਹਾਨੂੰ ਕਰਦੇ ਆਂ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤੇ ਚਿੱਠੀ ਇਹ ਮੈਨੂੰ ਬਾਈ ਨੇ ਮੁਖਾਤਬ ਕੀਤੀ ਯਾਰ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ। ਜਿਵੇਂ ਕਿ ਆਪ ਜੀ ਨੇ ਇਹ ਪਤਾ ਹੀ ਹੈ ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਦੇਖਦੇ ਮੌਜੂਦਾ ਹਾਕਮ ਹੁਕਮਰਾਨਾਂ ਵੱਲੋਂ ਜਾਣਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਬੋਰਡ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਤ ਅਪੀਲ ਤੇ ਫੈਸਲਾ ਲੈਣ ਤੋਂ ਅਨਕਾਰ ਕੀਤਾ ਜਾ ਰਿਹਾ ਹੈ 2000 ਤੋਂ ਲੈ ਕੇ ਹੁਣ ਤੱਕ ਦੇਖਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਆਦੇਸ਼ ਜਾਰੀ ਕੀਤੇ ਗਏ ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਆਦੇਸ਼ਾਂ ਨੂੰ ਲਾਗੂ ਕਰਵਾ ਸਕੀ ਜੇਕਰ ਦੇਸ਼ ਦੀ ਸੁਪਰੀਮ ਕੋਰਟ ਦੀ ਕੋਈ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ ਕੇਂਦਰ ਅੱਗੇ بے بس ਹੋ ਜਾਵੇ ਫਿਰ ਅਨਸਾਫ਼ ਲਈ ਕਿਹੜਾ ਰਾਹ ਬਚਦਾ ਹੈ ਮੈਨੂੰ ਨજર ਨਹੀਂ ਆਉਂਦਾ ਦੂਸਰਾ ਉਹਨੇ ਭਾਈ ਰਾਜਵਾਨਾ ਸਾਹਿਬ ਨੇ ਇੱਕਾ ਜਿਹੜਾ ਪਹਿਲਗਾਮਾਂ ਪਿੱਛੇ ਜਿਹੜਾ ਵੱਡਾ ایپیسوڈ ਹੋਇਆ ਉਹ ਤੇ ਦੁੱਖ ਦੀ ਵੀ ਅਝਾਰ ਕੀਤਾ ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਬਹੁਤ ਤਰਦਾਈ ਘਟਨਾ ਵਾਪਰੀ ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਕਤਲ ਲੋਕਾਂ ਨੂੰ ਇਸ ਵਿੱਚ ਕਤਲ ਆਮ ਕਰ ਦਿੱਤਾ ਗਿਆ ਉਹ ਵੀ ਹਿੰਦੂ ਸਨ ਇਸ ਘਟਨਾ ਬਹੁਤ ਖਦਾਈ ਹੈ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਹਨੇ ਹੀ ਘਟ ਹੈ ਹਿੰਦੂ ਵੀ ਸਾਡੇ ਹੀ ਭਰਾ ਹਨ ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹੇ ਜਲੰਮ ਕਾਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ ਪਹਿਚਾਨ ਦੇ ਕੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ ਧੀਆਂ ਪਹਿਣਾ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ ਤਿੰਨ ਦਿਨ ਨਿਰਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ-ਕੱਢ ਕੇ ਕਤਲੇਆਮ ਕਰਦੇ ਰਹੇ ਉਦੋਂ ਵੀ ਦੇਸ਼ ਦੀ ਕਿਸੇ ਪੁਲਿਸਲੇ ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਹੁਣ ਸਾਨੂੰ ਦੇਖਦੇ ਹੁਕਮਰਾਨਾ ਇਹ ਤਾਂ ਦੱਸ ਦਿਓ ਫਿਰ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਦੀ ਕਿਸ ਤੇ ਹਮਲਾ ਕਰਦੀ ਇਹ ਉਹਨਾਂ ਦੀ ਆਪਣੀ ਇਹ ਹੈਗੀ ਆ ਗਾਹਾਂ ਉਹ ਕਹਿੰਦੇ ਬਿਲਕਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਦੀਆਂ ਸਜ਼ਾਵਾਂ ਚਾ ਉਮਰ ਕੈਦ ਵਿੱਚੋਂ 4-4 ਸਾਜ ਪੂਰੀਆਂ ਹੋ ਜਾਂਦੀਆਂ ਹਨ ਬੁਲੰਤਕਾਰੀਆਂ ਨੂੰ ਸਮਾਜ ਸੇਵਕ ਕਹਿ ਕੇ ਹਰ ਚੋਣਾ ਤੋਂ ਪਹਿਲਾਂ ਪਰੋਲਾ ਦਿੱਤੀਆਂ ਜਾਂਦੀਆਂ ਹਨ ਦੇਖਦੇ ਹੁਕਮਰਾਨ ਅਨਸਾਬ ਲਈ ਦੋਰੇ ਮਾਪਦੰਡ ਅਪਣਾ ਰਹੇ ਹਨ ਜਦੋਂ ਵੀ ਧਰਮ ਪੁੱਛ ਕੇ ਪਹਿਚਾਨ ਦੇਖ ਕੇ ਕਤਲੇਆਮ ਹੁੰਦਾ ਹੈ ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਕਿਉਂ ਵਾਂਗ ਲੱਗਦੀਆਂ ਹਨ ਤੇ ਇਹ ਪੋਲੇ ਪਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਵੋਟਾਂ ਦਾ ਤੁਰੰਤ ਕਰਨ ਵਿੱਚ ਕਾਮਯਾਬ ਹੋ ਜਾਂਦੇ ਹਨ ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਾਰੀਖ ਤੈਅ ਕਰ ਦਿੱਤੀ ਗਈ ਸੀ ਉਸ ਸਮੇਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਗਾਇਰ ਬਈ ਤਬਦੀਲ ਕਰਾਉਣ ਲਈ ਦੇਖਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ ਜਿਸ ਨੂੰ ਰਾਸ਼ਟਰਪਤੀ ਜੀ ਨੇ ਸਬਕਾਰ ਕਰਕੇ ਕੇਂਦਰੀ ਗ੍ਰਹਿ ਮੰਤralੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤralੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮੰਤralੇ ਕੋਲ ਹੀ ਵਿਚਾਰ ਅਧੀਨ ਪਈ ਹੈ ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਜਿਸ ਵਿੱਚ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸ ਕਮੇਟੀ ਨੂੰ ਮਿਲਣ ਦੀ ਸਮਾਂ ਹੀ ਨਹੀਂ ਦਿੱਤਾ ਗਿਆ ਇਹ ਸਾਡੀਆਂ ਸੰਸਥਾਵਾਂਾਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਹੈ ਇਹਨਾਂ ਛਾਤੀ ਹੁਕਮਰਾਨਾਂ ਨੇ ਸਾਡੀਆਂ ਸਰਵਉੱਚ ਧਾਰਮਿਕ ਸਖਸ਼ੀਤਾ ਨੂੰ ਜਾਇਦਤ ਪਲਾਸ ਰੱਖਿਆ ਤੇ ਵਿਦੇਸ਼ੀ ਦੌਰਿਆਂ ਦੇ ਲਾਹਜ਼ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ। ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ ਇਹਨਾਂ ਦੀਆਂ ਸ਼ਾਸ਼ਣ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ। ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ। ਮੇਰੀ ਜ਼ਿੰਦਗੀ ਮੇਰੀਆਂ ਸੰਸਦਵਾਂ ਦੇ ਮਾਣ ਸਨਮਾਨ ਤੋਂ ਕੀਮਤੀ ਨਹੀਂ ਹੈ ਇਹ ਚੇਚੇ ਤੌਰ ਤੇ ਉਹਨੇ ਇੱਕ ਲਿਖਿਆ ਇਸ ਲਈ ਸ਼ੋਗਨੀ ਗੁਰਦਾਰਾ ਪ੍ਰਬੰਧਕ ਕਮੇਟੀ ਪਾਈ ਗਈ ਅਪੀਲ ਨੂੰ ਤੁਰੰਤ ਵਾਪਸ ਲਿਆ ਜਾਵੇ ਤਾਂ ਕਿ ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਦੇ ਅਸਲ ਸਾਜ਼ਿਸ਼ੀ ਅਤੇ ਨਫ਼ਰਤ ਦੀ ਚਿਹਰੇ ਨੂੰ ਬੇਕਨਕਾਬ ਕੀਤਾ ਜਾ ਸਕੇ ਇਹ ਫੈਸਲਾ ਤੁਰੰਤ ਹੀ ਲਿਆ ਜਾਵੇ ਮੌਤਾਂ ਜੀਵਨ ਦਾ ਸੱਚ ਹੈ ਇਸ ਤੋਂ ਕੀ ਡਰਨਾ ਵੈਸੇ ਵੀ ਹੁਣ ਜ਼ਿੰਦਗੀ ਤੇ ਮੌਤ ਵਿਚਲਾ ਫਰਕਾ ਮਿਟ ਗਿਆ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇਖਣ ਵਾਲਾ ਭਾਈ ਬਲਵੰਤ ਸਿੰਘ ਰਾਜਵਾਨਾ ਕੇਂਦਰੀ ਜੇਲ੍ਹ ਪਠਿਆਲਾ ਸੋ ਉਹਨਾਂ ਨੇ ਆਪਣਾ ਬਿਲਕੁਲ ਕਲੀਅਰ ਉਹਦੋਂ ਸਾਨੂੰ ਮੁਲਾਕਾਤ 'ਚ ਵੀ ਕਹਿਤਾ ਸੀ ਤੇ ਅਸੀਂ ਚਾਹੁੰਦੇ ਭਈ ਜਿਹੜੀ ਸਿੱਖ ਕੌਮ ਸਮੁੱਚੇ ਤੌਰ ਤੇ ਇਹ ਇੱਕ ਦੀ ਕੀਮਤੀ ਜਾਨ ਹੈ ਜਿਹੜੀ ਅੱਜ ਮਨ ਬਣਾ ਕੇ ਬੈਠੀ ਆ ਭਈ ਇੱਕ ਪਾਸੇ ਇੱਕ ਪਾਸੜ ਜਿਹੜਾ ਫੈਸਲਾ ਕੀਤੇ ਪਰ ਸਰਕਾਰ ਦਾ ਨਰਕਾਤਮਕ ਜਿਹੜਾ ਰਵਈਆ ਉਹ ਇਹੋ ਜਿਹੇ ਗੱਲਾਂ ਕਰਨ ਲਈ ਸਾਨੂੰ ਮਜਬੂਰ ਕਰ ਗਿਆ ਸੋ ਨਿਮਰਤਾ ਸਹਿਰ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਆਪਰਿਆਂ ਬਾਦ ਤੋਂ ਬਾਦ ਰਹਿਣਾ ਭੇਜੋ ਅੱਗੇ 26 ਲੱਖ ਤੁਸੀਂ ਆਪਣੇ ਉਦੋਂ ਸਿਗਨੇਚਰ ਵੀ ਕੀਤੇ ਪਰ ਸਰਕਾਰ ਦੇ ਖੰਨ ਮੋਲੇ ਕਦੇ ਆਪਾਂ ਚੰਡੀਗੜ੍ਹ ਦੇ ਕਦੇ ਰਾਸ਼ਟਰਪਤੀ ਕੋਲ ਕਿਸੇ ਨੇ ਸਾਨੂੰ ਸਮਾਂ ਨਹੀਂ ਦਿੱਤਾ ਏ ਮੈਂ ਸਮਝਦਾ ਸਾਨੂੰ ਸਮਾਂ ਕਿਉਂਕਿ ਇਹ ਇਲੈਕਟਡ ਕਨਸਟੀਚਿਊਸ਼ਨਲ ਬਾਡੀ ਆ ਤੇ ਜਲਾਦ ਦੀ ਵੀ ਕੋਈ ਹੱਤ ਹੁੰਦੀ ਆ ਇਹ ਜਲਾਦ ਦੀ ਹੱਤ ਕੀ ਆ ਕਿ ਇਨਸਾਫ ਮੰਗਣਾ ਵੀ ਇਸ ਧਰਤੀ ਦੇ ਉੱਤੇ ਅਜ ਔਖਾ ਹੋ ਗਿਆ ਲੋਕ ਕਹਿੰਦੇ ਜੇ ਇਨਸਾਫ ਦੇ ਉਹ ਭਾਈ ਰਾਜੋਣਾ ਸਾਹਿਬ ਕਹਿੰਦੇ ਮੇਰੇ ਨਾਲ ਇਨਸਾਫ ਕੀਤਾ ਜਾਵੇ ਸੋ ਦੂਸਰਾ ਕਿਉਂਕਿ ਕੋਈ ਸਖਸੀਤਾਂ ਸਾਡੇ ਕੋਲ ਪਿਛਲੇ ਸਮੇਂ ਦਰਾਂ ਨੂੰ ਉਹ ਰੁਕਤ ਹੋ ਗਈਆਂ ਜਿਨ੍ਹਾਂ ਦੇ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ ਚਾਰ ਸਿੱਖ ਭਾਈਚਾਰੇ ਨਾਲ ਸੰਬੰਧਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮarli ਸਹਾਇਤਾ ਜਿਹੜੀ ਦਿੱਤੀ ਜਾਊਗੀ ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਦੋਂ ਸਾਡਾ ਸਕੱਤਰ ਗਿਆ ਵੀ ਸੀ ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਜੁਨੀਅਰ ਹਸਪਤਾਲ ਵਿੱਚ ਕਰਾ ਦਿੰਨੇ ਪਰ ਉਹ ਕਹਿੰਦੇ ਕੋਈ ਨਹੀਂ ਸਾਡਾ ਇੱਥੇ ਠੀਕ ਹੋ ਰਿਹਾ ਇਸ ਕਰਕੇ ਉਹਨਾਂ ਨੂੰ ਤੁਰੰਤ ਤੇ ਸਹਾਇਤਾ ਦਿੱਤੀ ਜਾਊਗੀ ਦੂਸਰਾ ਗਿਆਨੀ ਮੋਹਨ ਸਿੰਘ ਜੀ ਜਿਹੜੇ ਸੱਜਗੰਨ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰਾਂਥੀ ਵੀ ਰਹੇ ਆ ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਦੇ ਭੋਗ ਤੋਂ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ ਉਹ ਮਹਾਨ ਬੁੰਗਾ ਬਾਬਾ ਕਰਵਾਕ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ ਕਿਉਂਕਿ ਮੈਂ ਉਹਲੇ ਨਹੀਂ ਟੈਲੀਫੋਨ ਤੇ ਆ ਚੁੱਕਾ ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ ਪਰ ਚਲੋ ਜਦੋਂ ਆਣਗੇ ਫਿਰ ਉਹ ਆਪ ਪਰਿਵਾਰ ਪਵਾ ਲੂਗਾ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕੋਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ ਦੂਸਰਾ ਮੈਂ ਦੱਸ ਦਿਆਂ ਜਿੱਥੇ ਗੈਣ ਬਸੇੜਾ ਸੀ ਉਹਨਾਂ ਦਾ ਉਹ ਘਰ ਵੀ ਸ਼੍ਰੋਮਣੀ ਗੁਰਮੈਲਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਧਰਮ ਨੂੰ ਆਪਣੇ ਨਾਮ ਸ਼੍ਰੋਮਣੀ ਕਮੇਟੀ ਦੇ ਨਾਮ ਕਰਵਾ ਗਏ ਆ ਸੋ ਉਹਨਾਂ ਦਾ ਜਾਣਾ ਕਿਉਂਕਿ ਉਹ ਮਰ ਭਾਵੇਂ 84 ਸਾਲੇ ਸੀ ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਈ ਆ ਦੂਜਾ ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ ਉਹ ਸਾਨੂੰ ਵਿਛੋੜਾ ਦੇ ਗਏ ਯਾਨੀ ਮੋਰ ਸਿੰਘ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬੇ ਬਾਬਾ ਦਵਿੰਦਰ ਸਿੰਘ ਹੀ ਰਕਵੇ ਵਾਲੇ ਦਵਿੰਦਰ ਸਿੰਘ ਦੇ ਨਾਮ ਇੰਦਰਜੀਤ ਸਿੰਘ ਬਾਬਾ ਸੌਰੀ ਬਾਬਾ ਇੰਦਰਜੀਤ ਸਿੰਘ ਜੀ ਰਕਵੇ ਵਾਲੇ ਬਹੁਤ ਬੰਦਗੀ ਵਾਲੀ ਰੂਹ ਸੀ ਸਾਡੇ ਤੋਂ ਵਿਛੜ ਗਈ ਉਹਨਾਂ ਦੀ ਤਸਵੀਰ ਤੇ ਸਰਦਾਰ ਰਣਜੀਤ ਸਿੰਘ ਜੀ ਚੀਮਾ ਜਿਹੜੇ ਉਹਗੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਅਰਸਾ ਸਾਡੇ ਮੈਂਬਰ ਵੀ ਰਹੇ ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਗਿਣਾ ਸਾਡੇ ਕੋਲ 4-5 ਇੰਸਟੀਚੂਨ ਆ ਫਤਿਹਗੜ੍ਹ ਉਹ ਕੋ ਦਿਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਂ ਰੱਖਿਆ ਜਾਊਗਾ ਸੋ ਇੱਕ ਆ ਜਿੱਥੋਂ ਆਪਾਂ ਹੁਣ ਆਉਣੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੋਂ ਇਹ ਕਈ ਵਾਰੀ ਇਦਾਂ ਮਹਿਸੂਸ ਹੁੰਦਾ ਕਿ ਸ਼ਾਇਦ ਇਹ ਪਾਸਾ ਵੱਖਰਾ ਆ ਇਹ ਅਸੀਂ ਜਿਹੜੀ ਸਾਰੀ ਸਟਰੀਟ ਯਾਰ ਇਹਦਾ ਸੁੰਦਰੀ ਕੰਮ ਦਾ 2-3-4 ਸਾਲ ਪਹਿਲਾਂ ਜਦਨ ਕੀਤਾ ਸੀ ਕਿ ਇਹਨੂੰ ਕਰ ਲਈਏ ਆਪਾਂ ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਆळ्या ਨੂੰ ਦੇ ਦਿੱਤੀ ਸੀ ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇ ਇਧਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਉਹ ਲੋਕ ਕਿਉਂਕਿ ਜਿਹੜੇ ਆਪਾਂ ਘੰਟਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜਾ ਖੂਬਸੂਰਤ ਆ ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ ਸੋ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਬਾਬਾ ਬਿਸ਼ਨ ਸਿੰਘ ਜੀ ਮੁਖੀ ਤਰਨਤਾਲ ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਕੀਤਾ ਗਿਆ ਲੋੜ ਦਾ ਸੋ ਸਾਡਾ ਪ੍ਰੈਸ ਦਾ ਵੀ ਤੇ ਭਾਈ ਰਾਜਵਾਨਾ ਸਾਹਿਬ ਪ੍ਰਤੀ ਸਾਰੇ ਜੈਕਟਰ ਦੇ ਵਿੱਚ ਅੱਜ ਖੁੱਲ ਕੇ ਵਿਚਾਰਾ ਹੋਣਾ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਵੱਡੇ ਪੱਧਰ ਤੇ ਆਪਣੀਆਂ ਸਾਰੀਆਂ ਰਾਇਵਾਂ ਦੇਖ ਕੇ ਇਹ ਫੈਸਲਾ ਜਿਹੜਾ ਆ ਕਿਵੇਂ ਦਾ ਹੋਣਾ ਚਾਹੀਦਾ ਭਾਈ ਰਾਜਵਾਨਾ ਸਾਹਿਬ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਅਨੁਕੂਲ ਵੀ ਹੋਵੇ ਤੇ ਕੌਮ ਦੇ ਵੀ ਅਨੁਕੂਲ ਹੋਵੇ ਸਾਡੀਆਂ ਪਰੰਪਰਾਵਾਂ ਦੇ ਅਨੁਕੂਲ ਵੀ ਹੋਵੇ ਤੋ ਮੈਂ ਫਿਰ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ਾ ਵਿਰੁੱਧ ਜੰਗ ਲੜ ਰਹੀ ਹੈ ਤੇ 17 ਮੋਤਾ ਜਿਹੜੀਆਂ ਨੇ ਉਹ ਮਜੀਂਦੇ ਹਰੇ ਦੇ ਵਿੱਚ ਕਿ ਅਸੀਂ ਜਾਲੀ ਜੀ ਸ਼ਰਾਬ ਦੀਆਂ ਨੇ ਬਾਕੀ ਇਹ ਜੰਦੀ ਮੋੜ ਦੀ ਲੜਾਈ ਜੂਝਦੇ ਪਏ ਨੇ ਦੇਖੋ ਮੇਰਾ ਖਿਆਲ ਇਹ ਦੂਜਾ ਜਾਂ ਤੀਜਾ ਗਾੜ ਹੋ ਗਿਆ ਸ਼ਰਾਬ ਦਾ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਇਹ ਸਾਰਾ ਕੁਝ ਬੰਦ ਕਰ ਦੇਵਾਂਗੇ ਤੇ ਮੇਰਾ ਖਿਆਲ ਅੱਗੇ ਤਾਂ ਆਪਾਂ ਸੁਣਦੇ ਸੀ ਭਈ ਆ ਪਾਊਡਰ ਪਾਊਡਰ ਖਾ ਲੈਂਦੇ ਆ ਜਾਂ ਆਤਮ ਹਤਿਆ ਹੋ ਜਾਂਦੀ ਸੀ ਇਹ ਤਾਂ ਹੁਣ ਪਾਊਡਰ ਤੋਂ ਵੀ ਉੱਤੋਂ ਹੀ ਹੋ ਗਿਆ ਭਈ ਇਹ ਸ਼ਰਾਬ ਦੇ ਨਾਲ ਹੀ ਲੋਕ ਮਾਰ ਰਹੇ ਸੋ ਮੈਂ ਸਮਝਦਾ ਪੰਜਾਬ ਸਰਕਾਰ ਦੀ ਬੜੀ ਵੱਡੀ ਫੇਲਿਅਰ ਆ ਇਹ ਨਸ਼ਾ ਕਹਿੰਦੇ ਸੀ ਘਟਾਉਣਾ 31 ਮਈ ਤੱਕ ਤਾਂ ਮੇਰਾ ਖਿਆਲ 31 ਮਈ ਤੱਕ ਤਾਂ ਹੋ ਨਹੀਂ ਪਰ ਰਿਹਾਈ ਹੋਆ ਭਈ ਜਿਹੜੇ 17-17 ਬੰਦੇ ਤਾਂ ਹਲੇ ਬਾਕੀ ਜਿਹੜੇ ਬੈਠੇ ਜੂਝ ਰਹੇ ਲੜਾਈ ਦੇ ਨਾਲ ਉਹਨਾਂ ਦਾ ਕੀ ਹਾਲ ਹੋਊਗਾ ਸਾਧਿਆ ਜਿਵੇਂ ਦੋਹਾਂ ਧੁਕਾਂ ਦੇ ਹਾਲਾਤ ਖਰਾਬ ਸੀਗੇ ਆ ਪੰਜਾਬ ਦੇ ਵਿੱਚ ਬਹੁਤ ਜਗ ਵਰਗਾ ਮਾਹੌਲ ਆ ਜੀ ਦੋਹਾਂ ਸਰਕਾਰਾਂ ਨੂੰ ਕੀ ਕਹਣਾ ਚਾਉਦੇ ਹੋ ਮੈਂ ਤਾਂ ਦੇਖੋ ਨmber ਦਾ ਸਾਧ ਦੋਹਾਂ ਸਰਕਾਰਾਂ ਨੂੰ ਆਪਣੇ ਨੂੰ ਵੀ ਉਹਨਾਂ ਨੂੰ ਵੀ ਕਿ ਪੰਜਾਬ ਬਾਰਡਰ ਸਟੇਟ ਆ ਚਾਹੇ ਕਹਤਰ ਦੀ ਲੜਾਈ ਸੀ ਚਾਹੇ ਪਹਿਰ ਦੀ ਲੜਾਈ ਸੀ ਵੱਡੇ ਵੱਡੇ ਮੰਡਲ ਜਿਹੜੇ ਮੱਦਲ ਮਟਕਾਈ ਨਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਇਹ ਪੰਜਾਬ ਦੀ ਧਰਤੀ ਗੁਰਾਂ ਦੀ ਧਰਤੀ ਆ ਇਹ ਸਾਰਾ ਕੁਝ ਜਰ ਵੀ ਲੈਂਦੀ ਆ ਤੇ ਮੈਂ ਸਮਝਦਾ ਵੀ ਦੁਹਾਂ ਮੋਰਖਾਂ ਨੂੰ ਇਹ ਤੁਰੰਤ ਬੰਦ ਕਰਨਾ ਚਾਹੀਦਾ ਤੇ ਹੁਣ ਸ਼ਾਇਦ ਬੰਦ ਵੀ ਹੋ ਗਿਆ ਇਹ ਪਰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਬਾਰਡਰ ਸਟੇਟ ਆ ਤੇ ਮੈਂ ਕਹਿੰਦਾ ਹਾਂ ਨਾ ਜੇ ਆਪਣਾ ਘਰ 10 ਦਿਨ ਲਈ ਛੱਡਣਾ ਪਵੇ ਬੰਦੇ ਨੂੰ ਪਤਾ ਲੱਗਦਾ ਕੀ ਪੀਂਦੀ ਆ ਤੇ ਜਿਨ੍ਹਾਂ ਨੂੰ ਫੇਰ ਘਰ ਛੱਡਨੇ ਪੈਂਦੇ ਆ ਬਾਰਡਰ ਤੋਂ ਫਸਲਾਂ ਪੱਕੀਆਂ ਪਕਾਈਆਂ ਰਹਿ ਗਈਆਂ ਉਹ ਕਈਆਂ ਦੀਆਂ ਬਜ਼ਾਰੀਆਂ ਦੀਆਂ ਗਾਹਬ ਨਹੀਂ ਹੋਈਆਂ ਕੱਲ ਕੱਲ ਸੋ ਦੁਹਾਂ ਸਰਕਾਰਾਂ ਨੂੰ ਤੇ ਖਾਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਪ੍ਰਾਂਤ ਜਿਹੜਾ ਇਹੋ ਜਿਹਾ ਰਵੱਈਆ ਕਿਉਂਕਿ ਇਹਦੀ ਗਾਜ ਪੰਜਾਬ ਤੇ ਜਿਆਦਾ ਡਿੱਗਦੀ ਆ ਇਹ ਨਹੀਂ ਹੋਣੀ ਚਾਹੀਦੀ। ਸਰਪੰਚ ਸਾਫਾ ਪ੍ਰਧਾਨ ਵੀ ਜਗੀਰਪਾਲ ਸਵੇਰ ਉਹ ਜੇ ਸ਼ਖਸੀਅਤਾਂ ਦੇ ਜਿਹੜਾ ਇੰਗਲਿਸ਼ੀ ਕੁਆਰਟਰ ਤੇ ਕਿੰਨੇ ਪਰੰਪਰਿਸ਼ਾ ਦੀ ਕੀ ਕਹਿਣਾ ਦਿੰਦੇ। ਦੇਖੋ ਬਹਿਤੀ ਆ ਮੈਂ ਹਰ ਇੱਕ ਬੰਦੇ ਦਾ ਕ੍ਰਿਟਿਕ ਦੇ ਤੌਰ ਤੇ ਕ੍ਰਿਤੀ ਸਿਲੇਮ ਨਹੀਂ ਕ੍ਰਿਟਿਕ ਦੇ ਤੌਰ ਤੇ ਜੀ ਆਇਆਂ ਕਿਨਾਂ ਜਿਹੜੀਆਂ ਗੱਲਾਂ ਪੇਪਰਾਂ 'ਚ ਲਾ ਰਹੇ ਇਥੇ ਮੇਰੇ ਕੋਲ ਆ ਜਾਣ। ਮੈਂ ਬੈਠ ਕੇ ਸਾਰਿਆਂ ਦੇ ਕੁਝ ਮੈਂ ਧਿਆਨ 'ਚ ਲਿਆਂਦੀਆਂ ਵੀ ਆ। ਦੇਖੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੌਰਾਨ ਕੋਵਿਡ ਤੋਂ ਬਾਅਦ ਬੜੀ-ਬੜੀ ਲੰਬੀ ਮਜਲ ਤੈਅ ਕੀਤੀ ਆ। ਸਾਰੇ ਐਜੂਕੇਸ਼ਨ ਆਧਾਰੇ ਵੱਡੇ-ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਫੇਲ ਹੋਈਆਂ। ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ। ਪਰ ਮੈਂ ਅੱਜ ਫਕਰ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰोबर ਹੋ ਗਿਆ। ਅੱਜ ਨੇਚੇ ਅਕੈਡਮੀ ਜਿਹੜੀ ਚੰਡੀਗੜ੍ਹ ਚੱਲ ਰਹੀ ਆ ਬੜੀ ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਨ ਸਿੰਘ ਪੰਨੋ ਡਾਕਟਰ ਕੇਰ ਸਿੰਘ ਉਹਨੂੰ ਮੰਨ ਲਓ ਸਾਰਾ ਰਿਕਰੂਟਮੈਂਟ ਕਰਦੇ ਆ ਉਹਦੇ ਚ ਕੋਮਣੀ ਕਮੇਟੀ ਦੀ 0% ਆ ਪਰ ਜਿਲੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ ਉਹਨੂੰ ਪਰਹੋਲਤ ਹੋਣ ਲਈ ਸਮਾਂ ਲੱਗਦਾ ਅੱਜ ਬਾਖੋਬੀ ਵਧੀਆ ਚੱਲ ਰਹੀ ਆ ਆ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜੈਦਾ ਗੁਰਚੰਦ ਸਿੰਘ ਡੋੜਾ ਇੰਸਟੀਚਿਊਟ ਚੱਲ ਰਹੀ ਬਹੁਤ ਜਦੀਸ਼ੀਲੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਇਓ ਤੇ ਬੱਚਿਆਂ ਨੂੰ ਪੁੱਛ ਲਿਓ ਬਈ ਇੱਥੇ ਐਜੂਕੇਸ਼ਨ ਕਿਵੇਂ ਦੀ ਆ ਜੇ ਕਹਿਣ ਬਈ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਕਿੰਨਾ ਲਾਂਬਾ ਦੇ ਸਕਦੇ ਆ ਦੂਸਰੀ ਗੱਲ ਕਈ 7ਵਾਂ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ ਕਿਉਂਕਿ ਅਸੀਂ ਇਕੱਲੇ ਨਹੀਂ ਪਰ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਨੇ ਏਡ ਦੀਆਂ ਪੋਸਟਾਂ ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ ਸਾਨੂੰ ਆਪ ਵੀ ਪਾਉਣੇ ਪੈਂਦੇ ਆ ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ ਕਿਉਂਕਿ ਸਰਕਾਰ ਦੇ ਮੈਂ ਲਾਉਣਾ ਵੀ ਸਰਕਾਰ ਦੀ ਹਰੇਕ ਪਾਲਸੀ ਫਿਰ ਐਜੂਕੇਸ਼ਨ ਫੇਲਿਆ ਮੈਂ ਗਵਰਨਮੈਂਟ ਕਾਲਜ ਹਿਸ਼ਾਰਪੁਰ ਚੱਲ ਜਾਂਣਾ ਸਾਰੀ ਦੇਖ ਲਓ ਕੋਈ ਉੱਤੇ ਕੰਟੈਕਟ ਤੇ ਸਾਰਾ ਕੋਈ ਪਰਮਨੈਂਟ ਹੈ ਹੀ ਨਹੀਂ ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ ਤੇ ਮੈਂ ਸਤਕਾਰ ਤੋਂ ਨਾ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸ਼੍ਰੋਮਣੀ ਕਮੇਟੀ ਦੀ ਸੇਵਾ ਕੀਤੀ ਹੈ ਸਾਰਾ ਕੁਝ ਤੁਹਾਡੇ ਹੁੰਦੇ ਵੀ ਹੋਇਆ ਆਪਾਂ ਇਹਨਾਂ ਨਾਲ ਨਹੀਂ ਇਹ ਧਾਮੀ ਦਾ ਮਾੜਾ ਹੋਦਾ ਦਾ ਲਾਦੇ ਹੋ ਜੀ ਹਿੰਦੂਚਨ ਕੋਈ ਗੱਲ ਨਹੀਂ ਸੰਸਥਾ ਨੂੰ ਆਪਾਂ ਪੜੰਗੇ ਦੱਸਿਏ ਅੱਜ ਸਿਰਫ ਇੱਕ ਸਾਡਾ ਪੋਲੀਟੈਕਨਿਕ ਕਾਲਜ ਬਾਬਾ ਬੰਦਾ ਸਿੰਘ ਬਹਾਦਰ ਉਹਦੇ ਵਿੱਚ ਦੁਕਾਨਾਂ ਪੈਂਦੀਆਂ ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ ਪਹਿਲੇ ਮਹੀਨੇ ਦੀ ਲੋਕ 15 ਲੱਖ ਪੇਮੈਂਟ ਉਹਦੀ ਮਕਬਾਂ ਥਲੀ ਆ ਉਹ ਭੇਜ ਦਿੱਤੀ ਕੱਲ ਪਰ ਸੋ ਭੇਜ ਦਿੱਤੀ ਆ ਅੱਜ ਅਸੀਂ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾ ਵੀ ਪਾਇਆ ਉਹ ਵੀ ਅਸੀਂ ਕਰ ਦੇਣਾ ਬਾਕੀ ਸਾਰੀਆਂ ਗੁਰੂ ਗੁਰਗੁਰ ਗੰਸਾ ਜੁਨੀ ਅਸਤੀ ਬਿਲਕੁਲ ਐਸੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੈਰਾਂ ਤੇ ਚੱਲ ਰਹੀ ਹੈ। ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ। ਪੜ ਕਈ ਵਾਰੀ ਉਹ ਫੇ ਲੱਗਦਾ ਵੀ ਆਪਣੇ ਕੋਹਾਂ ਨੂੰ ਖਾਂ ਲਾ ਪੈਂਦੇ ਮੈਨੂੰ ਕੋਈ ਦੇਮੋਕਰੇਸੀ ਆ ਹਰਕ ਨੂੰ ਉਠਾ ਰਿਆ। ਪਰ ਮੈਨੂੰ ਥੋੜਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ ਤੇ ਭਈ ਜੇ ਕੋਈ ਕਹਿਆਗਾ ਕਨਫਿਊਜ਼ਨ ਮੇਰੇ ਨਾਲ ਕਰ ਲਓ ਸਕੱਤਰ ਸਾਡੇ ਬੈਠੇ ਸਾਰੇ ਐਜੂਕੇਸ਼ਨ ਦਾ ਸਕੱਤਰ ਬੈਠਾ ਆ ਜੈਕਟੂ ਸਾਰੀ ਬੈਠੀ ਆ। ਤੇ ਬੈਠ ਕੇ ਗੱਲ ਕਰ ਲਈ ਜਾਵੇ ਟੈਲੀਫੋਨਾਂ ਤੇ ਅੱਜ ਕੱਲ ਸਾਰਾ ਕੁਝ ਹੋ ਜਾਂਦਾ ਹੈ ਅੱਜ ਮੁਲਾਕਾਤ ਨਹੀਂ ਕਰਨ ਲੱਗੇ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ ਜਿੰਨਾ ਦਾ ਕਰੋੜਾਂ ਰਕੜੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ ਉਹ 400 ਕਰੋੜ ਦੀ ਕਰਜ਼ਾਈ ਹੋਈ ਫਿਰਦੀ ਹੈ এডੂਕੇਸ਼ਨ ਦੇ ਮਾਮਲੇ 'ਚ ਦੇਖੋ ਉਹਨਾਂ ਦੇ ਖਿਲਾਫ ਤਾਂ ਹਾਈ ਕੋਰਟ ਦਾ ਬਟਾਕਟ ਆ ਚੁੱਕਾ ਹਾਈ ਕੋਰਟ ਨੇ ਕਿਹਾ ਆ 215 ਕਰੋੜ ਤਾਂ ਉਹ ਨਹੀਂ ਸੀ ਤੇ ਮੈਂ ਕਿਉਂਕਿ ਕਿ ਮੇਰਾ ਸੁਭਾਅ ਵੀ ਆ ਮੈਂ ਕਿਸੇ ਨੂੰ ਨਿੰਦਦਾ ਨਹੀਂ ਨਾ ਮੈਂ ਕੋਈ ਬਾਲੇ ਕਦੇ ਕਹੇ ਤੇ ਅਲੀਗੇਸ਼ਨ ਵੀ ਲਾਉਣਾ ਮੈਂ ਕਹਿੰਦਾ ਆਪਣਾ ਆਚਾਰਨ ਸਾਫ਼ ਰੱਖੋ ਚਲੋ ਕਿਉਂਕਿ ਵੱਡੇ ادارے ਆ ਕਈ ਵਾਰੀ ਕੋਈ ਕਤਾਈਆਂ ਰਾ ਜਾਂਦੀਆਂ ਪਰ ਹਰਜਿੰਦਰ ਸਿੰਘ ਧਾਮੀ ਹਮੇਸ਼ਾ ਹੀ ਹੈਲਦੀ ਕ੍ਰਿਟਿਕ ਨੂੰ ਉਹਨੂੰ ਵੈਲਕਮ ਕਰਦਾ ਕਦੇ ਵੀ ਪਰਮੇਸ਼ਰ ਜਾਣੇ ਮੇਰਾ ਸੁੱਧੋ ਸੁਭਾਅ ਇਦਾਂ ਦਾ ਰਿਹਾ ਕ੍ਰਿਟਿਸਿਜ਼ਮ ਨਹੀਂ ਦੇਖੋ ਕ੍ਰਿਟਿਕ ਦਾ ਕੋਈ ਵੀ ਕ੍ਰਿਟਿਕ ਤਾਂ ਤੁਹਾਨੂੰ ਤਾਂ ਉਹ ਚਾਪਦਾ ਤੁਹਾਡੇ ਆਪ ਗੁਣ ਦੱਸਦਾ ਪਰ ਉਹ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਈਏ ਨਾ ਕਿ ਸਿਆਸੀ ਰੋਟੀਆਂ ਸੇਕੀਏ ਪੇ ਆਪਾਂ ਕਿਸਾਨਤਾ ਬਹੁਤ ਮਾੜੀ ਹੋ ਗਈ ਸਾਸਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਰਾਮਦਾਸ ਪਾਸ਼ਾ ਆਪ ਚਲਾ ਰਹੇ ਆ ਆ ਪਿਛਲੇ ਦਿਨੀ ਹੁਣ ਆਪ ਤਾਈ ਆ ਸਾਰੇ ਬਾਰਡਰ ਏਰੀਆ ਦੇ ਗੁਰਦੁਆਰਾ ਸਹਿਫਾਨਾ ਨੂੰ ਹਦਾਇਤ ਕੀਤੀ ਭਈ ਕੋਈ ਆਵੇ ਬਿਦਾਉਟ ਕਾਸਟ ਐਂਡ ਕ੍ਰੀਡ ਸਾਰਿਆਂ ਨੂੰ ਰਹਿਣ ਬਸੇੜਾ ਦੇਣਾ ਤੇ ਲੰਗਰ ਪਾਣੀ ਚਕਾਉਣਾ ਤੇ ਅਸੀਂ ਸਕੂਲਾਂ ਕਾਲਜਾਂ ਦੀ ਵੀ ਗੱਲਤਾ ਸੀ ਭਈ ਭਾਈ ਜੇ ਕੋਈ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਂਦਾ ਰਹਿਣ ਨੂੰ ਉਹਨਾਂ ਨੂੰ ਪ੍ਰੋਪਰ